ਸਤਿ ਸ਼੍ਰੀ ਅਕਾਲ, ਮੈਂ Rohit Azad, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੇੜੇ ਆ ਰਹੀਆਂ ਨੇ ਤੇ ਹਰੇਕ ਉਮੀਦਵਾਰ ਆਪਣੇ ਆਪਣੇ ਹਲਕੇ ਅੰਦਰ ਜਾ ਕੇ ਆਪਣਾ ਚੋਣ ਪ੍ਰਚਾਰ ਤੇਜ਼ ਕਰ ਰਿਹਾ ਹੈ, ਉੱਥੇ ਹੀ ਆਜ਼ਾਦ ਉਮੀਦਵਾਰ ਵੀ ਇਸ ਲਾਈਨ ਵਿੱਚ ਜੋ ਲੱਗੇ ਹੋਏ ਨੇ ਤੇ ਉਹ ਵੀ ਆਪਣਾ ਚੋਣ ਪ੍ਰਚਾਰ ਜੋ ਹੈ ਹਲਕੇ ਅੰਦਰ ਤੇਜ਼ ਕਰ ਰਹੇ ਨੇ। ਤੇ ਜਿੱਥੇ ਇਹ ਕਰਮਜੀਤ ਅਨਮੋਲ ਆਪਣੇ ਕਹਿ ਦਈਏ ਆਪਾਂ ਆਪ ਦੇ ਉਮੀਦਵਾਰ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ, ਅਹ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਜੋ ਸਰਟੀਫਿਕੇਟ ਤੇ ਇੱਕ ਸਵਾਲ ਉਠਾਇਆ ਅਹ ਆਜ਼ਾਦ ਉਮੀਦਵਾਰ ਇੱਥੇ ਜੋ ਅਵਤਾਰ ਸਹੋਤਾ ਜੀ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ, ਅਹ ਉਹਨਾਂ ਦੀ ਉਮੀਦਵਾਰੀ ਤੇ ਸਵਾਲ ਉਠਾਇਆ ਸੀ ਵੀ ਜੋ ਉਹਨਾਂ ਨੇ ਜਿਹੜਾ ਅਹ ਆਪਣੇ ਫਾਰਮ ਭਰੇ ਨੇ ਉਹਨਾਂ ਵਿੱਚ ਜਾਲੀ ਸਰਟੀਫਿਕੇਟ ਦਾ ਪ੍ਰਯੋਗ ਕੀਤਾ ਹੈ। ਇਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਉਸ ਦੇ ਮਾਧਿਅਮ ਰਾਹੀਂ ਜਿਹੜਾ ਇਹਨਾਂ ਨੇ ਸਪਸ਼ਟੀਕਰਨ ਦਿੱਤਾ ਤੇ ਨਾਲ ਸਬੂਤ ਦਿੱਤਾ, ਉਹ ਸਕੂਲ ਦਾ ਅਹ, ਜੋ ਰਜਿਸਟਰ ਤੇ ਆਪਣੇ ਤੇ ਜੋ ਨਾਮ ਅਹ, ਹੈਗਾ, ਦਾਖਲਾ ਨੰਬਰ ਹੈਗਾ ਜੋ ਉਹ ਉਹ ਸਾਹਮਣੇ ਲਿਆਂਦਾ। ਤੇ ਇਸ ਇਸ ਗੱਲ ਨੂੰ ਜਿਹੜਾ ਹੈਗਾ ਹੋਰ ਅੱਗੇ ਕਰਨ ਵਾਸਤੇ ਤੇ ਇਸ ਗੱਲ ਤੇ ਚਾਨਣਾ ਪਾਉਣ ਵਾਸਤੇ ਸਾਡੇ ਨਾਲ ਮੌਜੂਦ ਨੇ ਆਜ਼ਾਦ ਉਮੀਦਵਾਰ ਅਵਤਾਰ ਸਿੰਘ ਸਹੋਤਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਆਜ਼ਾਦ ਸਾਹਿਬ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਧੰਨਵਾਦ ਜੀ।
ਉਸ ਤੋਂ ਬਾਅਦ ਸਰ, ਜਿਹੜਾ ਤੁਸੀਂ ਇੱਕ ਸਵਾਲ ਉਠਾਇਆ ਹੈ ਮੀਡੀਆ ਰਾਹੀਂ ਕਿ ਜਿਹੜਾ ਕਰਮਜੀਤ ਅਨਮੋਲ ਵੀ ਜੋ ਆਮ ਪਾਰਟੀ ਦੇ ਉਮੀਦਵਾਰ ਨੇ ਜੀ ਫਰੀਦਕੋਟ ਲੋਕ ਸਭਾ ਹਲਕੇ ਤੋਂ, ਅਹ ਉਹਨਾਂ ਦਾ ਸਰਟੀਫਿਕੇਟ ਜਾਲੀ ਹੈ, ਇਸ ਮਕਸਦ ਤੇ ਤੁਸੀਂ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਇਸ ਤੇ ਥੋੜਾ ਚਾਨਣਾ ਪਾਇਓ।
ਅਸਲ ਵਿੱਚ ਗੱਲ ਇਹ ਹੈ ਜੀ ਵੀ ਕਰਮਜੀਤ ਸਿੰਘ ਅਨਮੋਲ ਕੁਲਦੀਪ ਮਾਣਕ ਦਾ ਭਾਣਜਾ ਹੈ ਔਰ ਕੁਲਦੀਪ ਮਾਣਕ ਨੂੰ ਸਾਰੀ ਦੁਨੀਆ ਜਾਣਦੀ ਹੈ ਕਿ ਉਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ ਔਰ ਇਸ ਦਾ ਭਾਣਜਾ ਜਿਹੜਾ ਇਹਨਾਂ ਕੋਲੇ ਛੇਵੀਂ ਤੋਂ ਨੌਵੀਂ ਤੱਕ ਪੜ੍ਹਿਆ ਔਰ ਉਹਦਾ ਅਸੀਂ ਇਹ ਇਹ ਜਿਹੜਾ ਦੇਖੋ ਆ ਸਕੂਲ ਤੋਂ ਰਿਕਾਰਡ ਲਿਆ ਆਰਟੀਆਈ ਦੀ ਸੂਚਨਾ ਰਾਹੀਂ ਔਰ ਇਸ ਰਿਕਾਰਡ ਦੇ ਵਿੱਚ ਬੜਾ ਸਾਫ਼ ਲਿਖਿਆ ਹੋਇਆ ਕਿ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ। ਏਜੰਟ ਫਰੀਦਕੋਟ ਡਿਊਟੀ ਤੇ ਸੱਦਿਆ ਹੋਇਆ, ਕੀ ਕਰਾਂਗੇ? ਤੇ ਮੈਂ ਜਾਂ ਤਾਂ ਮੈਂ ਜਾਂ ਤਾਂ ਮੈਂ ਅੱਧੇ ਘੰਟੇ ਜਾਊਂਗਾ, ਗਿਆਰਾਂ ਵਜੇ ਆ ਜਾਊਂਗਾ। ਮੈਂ ਸੁਣੋ ਗੱਲ, ਮੇਰੇ ਕੋਲੇ ਬੈਠੇ ਆ, ਮੇਰੇ ਕੋਲੇ ਨਾ ਪੱਤਰਕਾਰ ਵੀਰ ਬੈਠੇ ਆ, ਸਾਢੇ ਦਸ ਹੋ ਗਏ ਆ, ਮੈਂ ਸਹੀ ਤੁਹਾਡੇ ਕੋਲੇ ਗਿਆਰਾਂ ਵਜੇ ਹਾਜ਼ਰ। ਸਕੂਲ ਦਾ ਰਿਕਾਰਡ ਜਿਹੜਾ ਹੈ ਬਹੁਤ ਅਹਿਮ ਰਿਕਾਰਡ ਹੁੰਦਾ ਹੈ, ਜਿਹਦੇ ਰਿਕਾ- ਜਿਸ ਦੇ ਤਹਿਤ ਅਸੀਂ ਨੌਕਰੀ ਲੈਣੀ ਹੋਵੇ ਜਾਂ ਕੋਈ ਵੀ ਸਰਕਾਰੀ ਸਹੂਲਤ ਲੈਣੀ ਹੋਵੇ, ਉਹਦੇ ਸਕੂਲ ਦਾ ਰਿਕਾਰਡ ਮੰਨਿਆ ਜਾਂਦਾ। ਸੋ ਸਕੂਲ ਦੇ ਰਿਕਾਰਡ ਦੇ ਵਿੱਚ ਛੇਵੀਂ ਤੋਂ ਅੱਠਵੀਂ ਤੱਕ ਦੇ ਦਾਖਲਾ ਖਾਰਜ 'ਚ ਵੀ ਔਰ ਨੌਵੀਂ ਤੋਂ ਦਸਵੀਂ ਤੱਕ ਦੇ ਵਿੱਚ ਵੀ ਇਹਦੀ ਜਾਤੀ ਮਰਾਸੀ ਲਿਖੀ ਹੈ ਔਰ ਪੰਜਾਬ ਦੇ ਗਜਟ ਦੇ ਵਿੱਚ ਓਬੀਸੀ ਸ਼੍ਰੇਣੀਆਂ ਦੇ ਵਿੱਚ ਇਕਵੰਜਾ ਨੰਬਰ ਤੇ ਇਹ ਪਿਛਲੀ ਸ਼੍ਰੇਣੀ ਚ ਆਉਂਦਾ ਮਰਾਸੀ ਜਾਤੀ।
ਇਹਨੇ ਇਹ ਪਹਿਲਾਂ ਪਿੰਡ ਰਹਿੰਦੇ ਸੀ, ਗੰਡੂਆ ਪਿੰਡ, ਫਿਰ ਇੱਥੇ ਰਹਿੰਦੇ ਰਹੇ। ਹੁਣ ਇਹ ਮੋਹਾਲੀ ਵਿਖੇ ਫੇਸ ਦਸ ਦੇ ਵਿੱਚ ਅੱਠ ਸੌ ਛਿਹੱਤਰ ਨੰਬਰ ਮਕਾਨ ਵਿੱਚ ਰਹਿ ਰਹੇ ਆ ਔਰ ਉੱਥੋਂ ਇਹਨਾਂ ਨੇ ਇੱਕ ਜਾਲੀ ਐਸਸੀ ਸਰਟੀਫਿਕੇਟ ਬਣਾਇਆ ਰਿਜ਼ਰਵ ਸੀਟ ਤੇ ਇਲੈਕਸ਼ਨ ਲੜਨ ਵਾਸਤੇ। ਸੋ ਅੱਜ ਬੜੇ ਮੈਂ ਧੰਨਵਾਦੀ ਹਾਂ, ਤੁਸੀਂ ਮੇਰੇ ਵੀਰ ਆਏ ਹੋ ਮੇਰੇ ਕੋਲੇ, ਔਰ ਇਹ ਜਿਹੜਾ ਅਹਿਮ ਰਿਕਾਰਡ ਹੈ, ਅਸੀਂ ਮੰਗ ਕਰਦੇ ਹਾਂ ਚੋਣ ਕਮਿਸ਼ਨ ਤੋਂ, ਕਿਉਂਕਿ ਸਰਕਾਰ ਤਾਂ ਇਹਨਾਂ ਦੀ ਆ, ਮੁੱਖ ਮੰਤਰੀ ਨੇ ਤਾਂ ਆਪ ਬਣਵਾਇਆ ਇਹ ਸਰਟੀਫਿਕੇਟ। ਚੋਣ ਕਮਿਸ਼ਨ ਤੋਂ ਮੰਗ ਕਰਦੇ ਹਾਂ ਕਿ ਇਹਦੀ ਜਿਹੜੀ ਕੈਂਡੀਡੇਚਰ ਹੈ ਤੁਰੰਤ ਰੱਦ ਕੀਤੀ ਜਾਵੇ, ਤਾਂ ਜੋ ਭਵਿੱਖ ਦੇ ਵਿੱਚ ਕੋਈ ਲੋਕ ਇਸ ਤਰ੍ਹਾਂ ਦੇ ਜਾਲੀ ਸਰਟੀਫਿਕੇਟ ਨਾ ਬਣਾਉਣ।
ਜਿਵੇਂ ਸਰ ਤੁਸੀਂ ਉਹਨਾਂ ਦੇ ਜਾਲੀ ਸਰਟੀਫਿਕੇਟ ਦੀ ਗੱਲ ਕੀਤੀ ਹੈ, ਇਸ ਸੰਬੰਧ ਵਿੱਚ ਅਸੀਂ ਉਹਨਾਂ ਦਾ ਪੱਖ ਲੈਣ ਵਾਸਤੇ ਕਰਮਜੀਤ ਅਨਮੋਲ ਜੀ ਨਾਲ ਵੀ ਸਾਡੀ ਗੱਲ ਹੋਈ ਸੀਗੀ। ਉਹਨਾਂ ਨੇ ਕਿਹਾ ਸੀਗਾ ਵੀ ਇਹ ਗੱਲ ਝੂਠ ਨੇ, ਵੀ ਇਹ ਮੈਂ ਸੱਚਾ, ਮੈਂ ਜਾਣਦਾ, ਮੇਰਾ ਰੱਬ ਜਾਣਦਾ। ਉਹਨਾਂ ਨੇ ਇਹ ਗੱਲ ਵੀ ਕਹੀ। ਮੈਂ ਇਹ ਵੀ ਗੱਲ ਕੀਤੀ ਵੀ ਜਿਹੜਾ ਉਹ ਇਹ ਤੁਹਾਡੇ ਅਵਤਾਰ ਸਹੋਤਾ ਜੀ ਤੁਹਾਡੇ ਤੇ ਇਹ ਗੱਲ ਕਹਿ ਰਹੇ ਨੇ ਤੇ ਤੁਸੀਂ ਆਪਣਾ ਪੱਖ ਦੇਣ ਵਾਸਤੇ ਸਾਡੇ ਮੀਡੀਆ ਦੇ ਵਿੱਚ ਸਾਹਮਣੇ ਆਓ। ਕਹਿੰਦੇ ਜੀ ਇਹ ਮਤਲਬ ਚੱਲਦੀਆਂ ਰਹਿੰਦੀਆਂ ਗੱਲਾਂ, ਚੋਣਾਂ ਦੇ ਮੌਕੇ ਇਹ ਚੀਜ਼ ਹੁੰਦੀ ਰਹਿੰਦੀ ਹੈ, ਵੀ ਇਹ ਆਮ ਹੀ ਹੈ ਜਿਹੜਾ ਹੈਗਾ, ਉਹ ਤਾਂ ਇਹ ਕਹਿੰਦੇ ਨੇ।
ਸਰ, ਇਹਨਾਂ ਲਈ ਨਾਰਮਲ ਗੱਲ ਹੈ ਇਹ, ਕਿਉਂਕਿ ਇਹ ਜਿਹੜਾ ਬੰਦਾ ਐਸਸੀ ਸਰਟੀਫਿਕੇਟ ਲੈ ਕੇ ਕੋਈ ਨੌਕਰੀ ਲੈਂਦਾ ਜਾਂ ਇਹੋ ਜਿਹਾ ਫਰਜ਼ੀ ਕੰਮ ਕਰਦਾ, ਉਹ ਪਰਿਵਾਰ ਵਿੱਚ ਪੀੜ੍ਹੀ ਦਰ ਪੀੜ੍ਹੀ ਕਰਦਾ। ਇਹ ਸਾਨੂੰ ਗੱਲ ਸਹੇ ਦੀ ਨਹੀਂ ਹੈ, ਗੱਲ ਪੈਸੇ ਦੀ ਹੈ ਕਿ ਇਹ ਬੰਦੇ ਪਹਿਲਾਂ ਜੇ ਸਦੀਕ ਕਰ ਗਿਆ, ਹੁਣ ਇਹ ਕਰਨ ਲੱਗ ਗਏ। ਸੋ ਸਾਡਾ ਜਿਹੜਾ ਹੈ, ਸਾਡਾ ਪਛੜਾਪਨ ਤਾਂ ਉੱਥੇ ਹੀ ਖੜਾ ਨਾ। ਸਾਡੇ ਲੋਕਾਂ ਨੂੰ ਜਿਹੜੇ ਡਾਕਟਰ ਅੰਬੇਦਕਰ ਸਾਹਿਬ ਦੇ ਸੰਵਿਧਾਨ ਅਨੁਸਾਰ ਜਿਹੜੇ ਸਾਡੇ ਹੱਕ ਬਣਦੇ ਆ, ਉਹ ਜੇ ਇਹ ਐਂ ਨਿਗਲੀ ਜਾਣਗੇ, ਅਸੀਂ ਨਹੀਂ ਹੁਣ ਸੌਣ ਵਾਲੇ। ਸਾਡਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਦੇ ਵਿੱਚ ਲੱਗਾ, ਸਵਾ ਸਾਲ ਹੋ ਗਿਆ, ਅਸੀਂ ਉੱਥੇ ਇਹਨਾਂ ਚੋਰਾਂ ਨੂੰ ਫੜਦੇ ਆ। ਸੋ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। ਇਹ ਨੇ ਆਪਦਾ ਪੱਖ ਪੇਸ਼ ਕੀਤਾ। ਚੋਰ ਕਦੇ ਨਹੀਂ ਕਹਿੰਦਾ ਕਿ ਮੈਂ ਚੋਰ ਚੋਰ ਹਾਂ। ਔਰ ਜੇ ਦੇਖੋ, ਪੰਦਰਾਂ ਮਈ ਦਾ ਮੈਂ ਇਹ ਕੇਸ ਚੱਕਿਆ, ਪੰਦਰਾਂ ਤੋਂ ਅੱਜ ਬਾਈ ਹੋ ਗਈ ਜੀ, ਹਫਤਾ ਹੋ ਗਿਆ। ਭਗਵੰਤ ਮਾਨ ਨੇ ਜਾਂ ਇਹਨੇ ਆਪਦਾ ਪੱਖ ਪੇਸ਼ ਕਿਉਂ ਨਹੀਂ ਕੀਤਾ? ਆਵੇ ਮੀਡੀਆ ਦੇ ਸਾਹਮਣੇ। ਜੇ ਅਸੀਂ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ, ਇਹ ਤਾਂ ਬਹੁਤ ਵੱਡੀ ਪਾਰਟੀ ਆ, ਇਹ ਤਾਂ ਨੈਸ਼ਨਲ ਲੈਵਲ ਦੇ ਚੈਨਲ ਸੱਦ ਸਕਦੇ ਆ। ਉਹ ਅੱਜ ਸਾਡੇ ਹਿੱਤਾਂ ਤੇ ਡਾਕਾ ਵੱਜ ਰਿਹਾ। ਮੈਂ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਜਿਹੜੇ ਖਾਸ ਕਰਕੇ ਸਾਡੇ ਸ਼ਡਿਊਲਡ ਕਾਸਟ ਨੇ, ਪਛੜੀਆਂ ਸ਼੍ਰੇਣੀਆਂ ਦੇ ਆ, ਉਹਨਾਂ ਨੂੰ ਬੇਨਤੀ ਕਰਦਾ, ਇਹਨਾਂ ਦਾ ਖਹਿੜਾ ਛੱਡੋ। ਤੁਹਾਡਾ ਘਰ ਦਿਨ ਦਿਹਾੜੇ ਲੁੱਟਿਆ ਜਾ ਰਿਹਾ ਹੈ। ਆ ਜੇ ਤੁਹਾਡੇ ਘਰੇ ਤੁਹਾਡੇ ਅੱਜ ਵੀ ਦਿਨ ਦਿਹਾੜੇ ਚਿੱਟੇ ਦਿਨ ਚ ਚੋਰੀ ਹੋ ਰਹੀ ਹੈ, ਤੇ ਇਹਦਾ ਮਤਲਬ ਤੁਸੀਂ ਸੁੱਤੇ ਪਏ ਹੋ। ਤੁਸੀਂ ਫਿਰ ਵੀ ਇਹਨਾਂ ਦੇ ਝਾੜੂ ਦੇ ਝੰਡੇ ਚੱਕ ਕੇ ਤੁਰੇ ਫਿਰਦੇ ਹੋ। ਫਿਰ ਇਦੋਂ ਮਾੜੀ ਹਾਲਤ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਸਮਝ ਸਕਦੇ ਹੋ ਵੀ ਕਿੰਨੀ ਕੁ ਹੋਊਗੀ, ਕਿਉਂਕਿ ਸਾਡੀ ਜਿਹੜੀ ਹੈ, ਅਸੀਂ ਵੈਸੇ ਤਾਂ ਬਹੁਤ ਪੜ੍ਹ ਚੁੱਕੇ ਹਾਂ, ਬਹੁਤ ਲੋਕ ਜਾਗਰੂਕ ਹੋ ਗਏ ਆ, ਪਰ ਸਾਡੇ ਮੰਦਬੁੱਧੀ ਲੋਕ ਅਜੇ ਵੀ ਝਾੜੂ ਦੇ ਵਿੱਚ।
ਤੁਸੀਂ ਫਰੀਦਕੋਟ ਲੋਕ ਸਭਾ ਹਲਕੇ ਦੇ ਅਹ, ਆਜ਼ਾਦ ਉਮੀਦਵਾਰ ਵੀ ਹੋ ਤੇ ਇਸ ਦੇ ਆਪੋਜੀਟ ਵੀ ਹੋ, ਮਤਲਬ ਕਰਮਜੀਤ ਅਨਮੋਲ ਦੇ, ਤੇ ਤੁਹਾਨੂੰ ਸਬੂਤ ਵੀ ਅਹ, ਚਾਹੀਦਾ ਹੋਊਗਾ ਇਸ ਦੇ ਰਿਗਾਰਡਿੰਗ। ਇਸ ਦੀ ਗੱਲ ਜਿਹੜਾ ਕਰਨ ਵਾਸਤੇ ਤੁਸੀਂ ਰਿਟਰਨਿੰਗ ਅਫਸਰ ਜਿਹੜਾ ਫਰੀਦਕੋਟ ਨਾਲ ਗੱਲ ਕੀਤੀ?
ਸਰ, ਰਿਟਰਨਿੰਗ ਅਫਸਰ ਨਾਲ ਗੱਲ ਹੋਈ ਸੀ, ਉਹਨਾਂ ਨੂੰ ਅਸੀਂ ਬਾਅਦ ਦੇ ਵਿੱਚ ਐਸਐਸਪੀ ਨੂੰ ਵੀ ਦਿੱਤੀ ਆ ਦਰਖਾਸਤ, ਚੋਣ ਕਮਿਸ਼ਨਰ ਨੂੰ ਵੀ ਦਿੱਤੀ ਆ, ਗਵਰਨਰ ਸਾਹਿਬ ਨੂੰ ਵੀ ਭੇਜੀ ਆ ਕਿ ਇਹਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਜਿਹੜਾ ਫਰਜ਼ੀਵਾੜਾ ਇਹ ਲੰਮਾ ਸਮੇਂ ਤੋਂ ਪਹਿਲਾਂ ਚੱਲਦਾ ਆ ਰਿਹਾ। ਰਵਨੀਤ ਰਾਣਾ ਜਿਹੜੀ ਹੈ ਲੇਡੀ ਰੋਪੜ ਦੀ ਹੈ, ਉਹਨੇ ਵੀ ਜਾਲੀ ਸਰਟੀਫਿਕੇਟ ਬਣਾ ਕੇ ਜਿਹੜਾ ਹੈ ਅਮਰਾਵਤੀ ਤੋਂ ਐਮਪੀ ਬਣੀ ਸੀ। ਸੋ ਅਸੀਂ ਚਾਹੁੰਦੇ ਹਾਂ ਕਿ ਕਾਨੂੰਨ ਦੀਆਂ ਸਖਤ ਤੋਂ ਸਖਤ ਧਾਰਾ ਲਾ ਕੇ ਚਾਰ ਸੌ ਚੌਂਹਠ, ਚਾਰ ਸੌ ਛਿਆਹਠ, ਚਾਰ ਸੌ ਅਠਾਹਠ, ਚਾਰ ਸੌ ਚੁਹੱਤਰ, ਚਾਰ ਸੌ ਵੀਹ ਧਾਰਾ ਲਾ ਕੇ ਇਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਦੀ ਕੈਂਡੀਡੇਟ ਰੱਦ ਕੀਤੀ ਜਾਵੇ।
ਤੁਸੀਂ ਫਰੀਦਕੋਟ ਡੀਸੀ ਨਾਲ ਜਦੋਂ ਗੱਲ ਕੀਤੀ, ਤੁਹਾਡੀ ਮੀਡੀਆ ਵਿੱਚ ਇੱਕ ਵੀਡੀਓ ਵੀ ਵਾਇਰਲ ਹੋਈ ਹੈ ਵੀ ਅਹ, ਤੁਸੀਂ ਉਹਨਾਂ ਨੂੰ ਮਿਲਦੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਉਹ ਕਾਗਜ਼ ਦਿੱਤਾ ਜਾਂਦਾ, ਪ੍ਰੂਫ ਜਿਹੜਾ ਆਪਾਂ ਕਹਿ ਸਕਦੇ ਹਾਂ, ਤੇ ਉਸ ਤੋਂ ਬਾਅਦ ਵਾਪਸ ਲਿਆ ਜਾਂਦਾ ਹੈ। ਕਿ ਕਿਸ ਤਰ੍ਹਾਂ ਦੇਖਦੇ ਹੋ?
ਉਹ ਸਾਰਾ ਡੀਸੀ ਸਾਹਿਬ ਜਿਹੜੇ ਆ ਨਾ, ਸਾਡੇ ਸਤਿਕਾਰਯੋਗ ਰਿਟਰਨਿੰਗ ਅਫਸਰ ਹੈ। ਅਸੀਂ ਉੱਥੇ ਜ਼ਿਆਦਾ ਦਬਾਅ ਤਾਂ ਨਹੀਂ ਪਾ ਸਕੇ ਕਿ ਉਹਨਾਂ ਨੇ ਮੇਰੇ ਹੱਥੋਂ ਮੈਨੂੰ ਦੇ ਕੇ ਸਰਟੀਫਿਕੇਟ ਵਾਪਸ ਲੈ ਲਿਆ, ਕਹਿੰਦੇ ਕਿ ਅਸੀਂ ਦੇ ਨਹੀਂ ਸਕਦੇ ਡਾਕੂਮੈਂਟ।
ਵਿਰੋਧੀ ਧਿਰ ਨੂੰ ਮਿਲਣਾ ਨਹੀਂ ਚਾਹੀਦਾ? ਮਤਲਬ
ਮਿਲਣਾ ਚਾਹੀਦਾ ਜੀ, ਤਾਂ ਹੀ ਫਿਰ ਅਸੀਂ ਜੇ ਉਹਨਾਂ ਨੇ ਨਹੀਂ ਦਿੱਤਾ, ਆਹ ਦੇਖੋ ਅਸੀਂ ਆਰਟੀਆਈ ਦੇ ਵਿੱਚ ਸੂਚਨਾ ਮੰਗ ਲਈ ਔਰ ਇਹਦੇ ਸੂਚਨਾ ਦੇ ਵਿੱਚ ਐਡਾ ਵੱਡਾ ਇੰਪੋਰਟੈਂਟ ਰਿਕਾਰਡ ਆ, ਇੱਥੇ ਦੱਸੋ ਡੀਸੀ ਸਾਹਿਬ ਕੀ ਕਰਨਗੇ?
ਏਜੰਟ ਫਰੀਦਕੋਟ ਡਿਊਟੀ ਤੇ ਸੱਦਿਆ ਹੋਇਆ, ਕੀ ਕਰਾਂਗੇ? ਤੇ ਮੈਂ ਜ਼ਿਆਦਾ ਮੈਂ ਜ਼ਿਆਦਾ ਮੈਂ ਅੱਧੇ ਘੰਟੇ ਜਾਊਂਗਾ, ਗਿਆਰਾਂ ਵਜੇ ਆ ਜਾਊਂਗਾ। ਮੈਂ ਸੁਣੋ ਗੱਲ, ਮੇਰੇ ਕੋਲੇ ਬੈਠੇ ਮੇਰੇ ਕੋਲੇ ਨਾ ਪੱਤਰਕਾਰ ਵੀਰ ਬੈਠੇ ਆ, ਸਾਢੇ ਦਸ ਹੋ ਗਏ ਆ, ਮੈਂ ਸਹੀ ਤੁਹਾਡੇ ਕੋਲੇ ਗਿਆਰਾਂ ਵਜੇ ਹਾਜ਼ਰ ਹੋ।
ਇਹ ਤਾਂ ਅਸੀਂ ਜੱਗ ਜ਼ਾਹਰ ਕਰਾਂਗੇ, ਸਾਰੀ ਦੁਨੀਆ ਨੂੰ ਭੇਜਾਂਗੇ। ਆਹ ਵੇਖੋ ਵੀ ਸਾਡੀ ਜਿਹੜਾ ਜਿਹੜਾ ਸ਼ਡਿਊਲਡ ਕਾਸਟ ਲੋਕਾਂ ਦਾ ਹੱਕ ਦਿਨ ਦਿਹਾੜੇ ਜਿਹੜੀ ਆਮ ਆਦਮੀ ਪਾਰਟੀ ਬਦਲਾਅ ਲੈ ਕੇ ਆਈ ਸੀ, ਤੇ ਜਿਹੜੇ ਸਾਡੇ ਵੀ ਜਿਹੜੇ ਐਮਐਲਏ ਆ ਉਹ ਵੀ ਨਹੀਂ ਸੋਚਦੇ ਇਸ ਬਾਰੇ, ਕਦੇ ਨਹੀਂ ਬੋਲਦੇ, ਕਦੇ ਉਹਨਾਂ ਨੇ ਬਿਆਨ ਨਹੀਂ ਦਿੱਤਾ। ਉਹਨਾਂ ਨੂੰ ਵੀ ਬੇਨਤੀ ਕਰਦਾ, ਮਾੜਾ ਮੋਟਾ ਆਪਦੀ ਜ਼ਮੀਰ ਜਗਾਓ। ਇੰਨੀ ਆਪਦੀ ਜ਼ਮੀਰ ਜਿਹੜੀ ਮਰੀ ਹੋਈ ਆ ਨਾ, ਇਹ ਲੋਕਾਂ ਨੇ ਤੁਹਾਨੂੰ ਹੀ ਜਿਤਾ ਦੇਣਾ ਜੇ ਤੁਸੀਂ ਆਪਦੇ ਸਮਾਜ ਲਈ ਲੜੋਗੇ ਤਾਂ।
ਫਰੀਦਕੋਟ ਹਲਕੇ ਵਾਸਤੇ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਤੁਹਾਡੀ ਕੋਈ?
ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਇਲੈਕਸ਼ਨ ਲੜ ਰਿਹਾ ਔਰ ਪਿਛਲੇ ਲੰਮੇ ਸਮੇਂ ਤੋਂ ਜਿੰਨੇ ਵੀ ਅਸੀਂ ਐਮਪੀ ਸਾਡੇ ਲੋਕਾਂ ਨੇ ਬਣਾ ਕੇ ਭੇਜੇ ਆ, ਉਹ ਕਦੇ ਵਾਪਸ ਨਹੀਂ ਆਏ।
ਅੱਜ ਵੀ ਨਹੀਂ ਆਉਣਾ ਉਹਨਾਂ ਨੇ ਜੇ ਕੋਈ ਹੋਰ ਜਿੱਤ ਗਿਆ ਤਾਂ। ਸੋ ਸਾਥੀਓ, ਮੇਰਾ ਚੋਣ ਨਿਸ਼ਾਨ ਆ ਡਾਇਮੰਡ। ਮੈਨੂੰ ਤੁਸੀਂ ਇੱਕ ਵਾਰੀ ਪਾਰਲੀਮੈਂਟ ਵਿੱਚ ਭੇਜੋ, ਦੁਬਾਰਾ ਤੁਹਾਨੂੰ ਨਵਾਂ ਕੈਂਡੀਡੇਟ ਲੱਭਣ ਦੀ ਲੋੜ ਨਹੀਂ ਪੈਣੀ ਆਉਂਦੇ ਪੰਜ ਸਾਲਾਂ ਨੂੰ, ਕਿਉਂਕਿ ਜਿਹੜੀ ਹਰ ਸਾਲ ਪੰਜ ਕਰੋੜ ਦੀ ਗ੍ਰਾਂਟ ਆਉਂਦੀ ਹੈ, ਅਸੀਂ ਆਪਦੇ ਲੋਕ ਸਭਾ ਹਲਕੇ ਤੇ ਲਾਵਾਂਗੇ, ਵਿਕਾਸ ਕਰਾਂਗੇ। ਸਾਡੇ ਨਾਲ ਪਿੰਡ ਪੈਂਦਾ ਸੰਧਵਾਂ, ਸੰਧਵਾਂ ਦੇ ਪੰਜ ਵੱਡੇ ਨੇਤਾ ਹੋਏ ਆ, ਗਿਆਨੀ ਜੈਲ ਸਿੰਘ ਜੀ, ਬਸੰਤ ਸਿੰਘ ਜੀ, ਕਰਤਾਰ ਸਿੰਘ ਜੀ ਸੰਧਵਾਂ, ਸਰਦਾਰ ਜਸਵਿੰਦਰ ਸਿੰਘ ਬਰਾੜ, ਮਨਤਾਰ ਸਿੰਘ ਬਰਾੜ। ਉਹ ਐਡੇ ਐਡੇ ਸਾਡੇ ਉੱਥੇ ਲੀਡਰ ਹੋਏ, ਮੰਤਰੀ ਹੋਏ ਆ, ਔਰ ਸਾਡੇ ਪਿੰਡ 'ਚ ਜਾ ਕੇ ਵੇਖੋ ਸੰਧਵਾਂ, ਐਡਾ ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ ਕਿ ਇੱਕ ਨਮੂਨੇ ਦਾ ਪਿੰਡ ਚਾਹੀਦਾ ਸੀ ਵੀ ਐਡੇ ਇੰਨੇ ਲੀਡਰ ਹੋਣ ਤੇ ਹਲਕੇ ਦੇ ਵਿੱਚ ਸੰਧਵਾਂ ਪਿੰਡ ਦੀ ਵਿੱਚ ਸੜਕਾਂ ਵੀ ਟੁੱਟੀਆਂ, ਗਲੀਆਂ ਵੀ ਟੁੱਟੀਆਂ ਔਰ ਲੋਕਾਂ ਦੀ ਵੀ ਵੱਧ ਤੋਂ ਵੱਧਤਰ ਹਾਲਤ ਹੈ। ਸੋ ਮੈਂ ਇਹੀ ਸੁਨੇਹਾ ਦੇਣਾ ਚਾਹਣਾ ਕਿ ਮੈਨੂੰ ਤੁਸੀਂ ਇੱਕ ਵਾਰੀ ਮੌਕਾ ਦਿਓ, ਡਾਇਮੰਡ ਚੋਣ ਨਿਸ਼ਾਨ ਆ ਮੇਰਾ, ਔਰ ਭਵਿੱਖ ਦੇ ਵਿੱਚ ਤੁਹਾਨੂੰ ਕੈਂਡੀਡੇਟ ਲੱਭਣਾ ਨਹੀਂ ਪੈਣਾ, ਕਿਉਂਕਿ ਅਸੀਂ ਅਸੀਂ ਪੜ੍ਹੇ ਲਿਖੇ ਹਾਂ। ਇੱਕ ਪੱਤਰਕਾਰ ਵੀਰ ਨੇ ਸਵਾਲ ਕੀਤਾ ਕਿ ਪੜ੍ਹਾਈ ਦੀ ਲੋੜ ਨਹੀਂ। ਅਸੀਂ ਦੇਖੋ, ਮੈਂ ਫੌੜੀਆਂ ਫੜ ਕੇ ਨਹੀਂ ਚੱਲਦਾ, ਆ ਸਾਰਾ ਕੁਝ ਮੈਂ ਆਪ ਕਰਦਾ, ਮੈਂ ਸਾਰਾ ਢਾਂਚਾ ਆਪ ਤਿਆਰ ਕਰ ਰਿਹਾ। ਮੈਨੂੰ ਕਿਸੇ ਮੈਨੂੰ ਇਹ ਨਹੀਂ ਵੀ ਕੋਈ ਬੰਦਾ ਲੈਕਚਰ ਤਿਆਰ ਕਰਕੇ ਦੇਊਗਾ ਤਾਂ ਮੈਂ ਬੋਲੂੰਗਾ। ਸੋ ਇੱਥੇ ਪੜ੍ਹਾਈ ਲਿਖਾਈ ਦੀ ਬਹੁਤ ਲੋੜ ਹੈ। ਅੱਜ ਅਸੀਂ ਫੇਲ ਵੀ ਤਾਂ ਹੀ ਹੋਏ ਆ ਜੇ ਅਸੀਂ ਅਨਪੜ੍ਹ ਲੀਡਰ ਚੁਣ ਕੇ ਇੱਥੋਂ ਭੇਜ ਰਹੇ ਹਾਂ।
ਇਹ ਸੀਗੇ ਆਜ਼ਾਦ ਉਮੀਦਵਾਰ ਅਵਤਾਰ ਸਿੰਘ ਸਹੋਤਾ ਜੀ ਫਰੀਦਕੋਟ ਲੋਕ ਸਭਾ ਹਲਕੇ ਤੋਂ। ਇਹਨਾਂ ਨੇ ਕਰਮਜੀਤ ਅਨਮੋਲ ਦੇ ਜੋ ਸਬੂਤ ਸਾਹਮਣੇ ਲਿਆਂਦੇ ਆ, ਸਕੂਲ ਦੇ ਕ- ਦਾਖਲਾ ਤੋਂ ਲੈ ਕੇ ਜਿਹੜੇ ਮਤਲਬ ਪੜ੍ਹਾਈ ਦੇ ਸਬੂਤ ਦਿੱਤੇ ਨੇ, ਤੇ ਨਾਲ ਡੀਸੀ ਸਾਹਿਬ ਨਾਲ ਜੋ ਗੱਲ ਹੋਈ ਹੈ, ਅ, ਜੋ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀ, ਉਸ ਤੇ ਵੀ ਚਾਨਣਾ ਪਾਇਆ, ਤੇ ਹੋਰ ਇਸ ਦੇ ਨਾਲ ਜਿਹੜਾ ਆਪਣੇ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਨੂੰ ਅਪੀਲ ਕੀਤੀ ਆ, ਆਪਣੇ ਜੋ ਆਪਣੇ ਲਈ ਵੋਟਾਂ ਮੰਗੀਆਂ ਨੇ ਤੇ ਹਲਕੇ ਦੇ ਵਿਕਾਸ ਦੀਆਂ ਜੋ ਗੱਲਾਂ ਕੀਤੀਆਂ ਨੇ। ਆਪਾਂ ਕਹਿੰਦੇ ਹਾਂ ਵੀ ਜੇ ਇਹਨਾਂ ਦੀ ਇੱਥੇ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਇਸ ਨੂੰ ਦੇਖਦੇ ਹਾਂ, ਜੇਕਰ ਆਪ ਪਾਰਟੀ ਕੋਲ ਕੋਈ ਸਬੂਤ ਹੈ, ਜੇ ਜੇ ਉਹਨਾਂ ਉਹ ਸਹੀ ਨੇ, ਤਾਂ ਇਸ ਤੋਂ ਬਾਅਦ ਉਹਨਾਂ ਦੀ ਵੀ ਜੋ ਪ੍ਰੈਸ ਕਾਨਫਰੰਸ ਸਾਹਮਣੇ ਆਉਣੀ ਚਾਹੀਦੀ ਹੈ। ਦੇਖਦੇ ਰਹੋ Azad Bharat News, ਮੈਂ ਰੋਹਿਤ ਆਜ਼ਾਦ।